ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਕਰੋਸ਼ੀਏ ਦਾ ਇੱਕ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਆਹ ਦੇਖੋ, ਇਹ ਮੈਨੂੰ ਦੋ ਰੰਗਾਂ ਦੇ ਵਿੱਚ ਇਹ ਮੈਂ ਬਣਾਇਆ। ਇਹ ਦੇਖੋ, ਬਣਾਉਣ ਨੂੰ ਬਹੁਤ ਹੀ ਇਹ ਸੌਖਾ ਤੇ ਸੋਹਣਾ ਲੱਗਦਾ ਇਹ। ਆਹ ਦੇਖੋ, ਉੱਭਰਵਾਂ ਜਿਹਾ ਇਸ ਤਰ੍ਹਾਂ ਬਣਦਾ ਇਹ, ਬੈਕ ਸਾਈਡ ਤੋਂ ਕੁਛ ਇਸ ਤਰ੍ਹਾਂ ਲੱਗਦਾ ਇਹ। ਦੇਖੋ, ਆਓ ਆਪਾਂ ਬਣਾਉਂਦੇ ਹਾਂ ਇਹਨੂੰ ਹੁਣ। ਸਭ ਤੋਂ ਪਹਿਲਾਂ ਆਪਾਂ ਨੋਟ ਲਗਾ ਕੇ ਚੇਨ ਕਰਨੀ ਆ। ਚੇਨ ਕਰਨ ਤੋਂ ਬਾਅਦ ਆਪਾਂ ਸਾਰੇ ਹਾਂ ਬਿਨਾਂ ਬਲ ਤੋਂ ਘੁਰੇ ਪਾਉਣੇ ਨੇ। ਹਰ ਇੱਕ ਚੇਨ ਦੇ ਵਿੱਚੋਂ ਆਪਾਂ ਇਹ ਬਿਨਾਂ ਬਲ ਤੋਂ ਘੁਰੇ ਪਾਉਂਦੇ ਹੋਏ ਪੂਰਾ ਕਰਨਾ। ਦੇਖੋ ਜੀ, ਇਹ ਜਿਹੜੇ ਸਟਿਚ ਨੇ ਸਾਰੇ, ਇਹਨਾਂ ਦੀਆਂ ਮੈਂ ਇੱਕ ਅਲੱਗਾ ਤੋਂ ਵੀਡੀਓ ਬਣਾਈਆਂ ਹੋਈਆਂ ਨੇ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਸ਼ੁਰੂ ਤੋਂ ਸਾਰਾ ਜਿਹੜੇ ਆਪਣੇ ਬਿਗਨਰ ਭੈਣਾਂ ਨੇ ਬਿਲਕੁਲ ਨਹੀਂ ਆਉਂਦਾ ਜਿਨ੍ਹਾਂ ਨੂੰ, ਉਹਨਾਂ ਲਈ ਉਹ ਵੀਡੀਓ ਬਣਾਈਆਂ ਨੇ। ਹਰ ਇੱਕ ਸਟਿਚ ਉਹਦੇ ਵਿੱਚ ਮੈਂ ਦੱਸਿਆ ਹੋਇਆ ਤੁਹਾਨੂੰ। ਆਹ ਦੇਖੋ, ਆਪਾਂ ਪਹਿਲਾਂ ਆਹ ਬਿਨਾਂ ਬਲ ਤੋਂ ਘੁਰੇ ਪਾ ਕੇ ਦੂਜੇ ਪਾਸੇ ਆ ਗਏ ਆਪਾਂ। ਹੁਣ ਆਪਾਂ ਪਹਿਲੀ ਚੇਨ ਜਿਹੜੀ ਆ ਉਹਦੇ ਵਿੱਚੋਂ ਘੁਰਾ ਲੈਣਾ, ਫਿਰ ਆਪਾਂ ਅਗਲੇ ਵਾਲੇ ਚੋਂ ਲੈਣਾ। ਹੁਣ ਤਿੰਨ ਹੋ ਗਏ ਆਪਣੇ, ਤਿੰਨਾਂ ਦੇ ਵਿੱਚੋਂ ਆਪਾਂ ਇੱਕ ਕਰ ਲੈਣਾ। ਹੁਣ ਇਹ ਉਸੇ ਤਰ੍ਹਾਂ ਹੁਣ ਆਪਾਂ ਗਾਂਹ ਨਹੀਂ ਜਾਣਾ, ਜਿਹੜਾ ਪਹਿਲੇ ਚੋਂ ਆਪਾਂ ਲਿੱਤਾ ਸੀ ਘੁਰੇ ਆਪਾਂ ਉਹਦੇ ਚੋਂ ਇੱਕ ਘੁਰਾ ਲੈਣਾ, ਫਿਰ ਅਗਲੇ ਦੇ ਵਿੱਚੋਂ ਲੈਣਾ। ਹੁਣ ਤਿੰਨ ਹੋ ਗਏ ਆਪਣੇ ਕਰੋਸ਼ੀਏ ਤੇ, ਤਿੰਨਾਂ ਨੂੰ ਇੱਕ ਕਰ ਦੇਣਾ। ਉਸੇ ਤਰ੍ਹਾਂ ਆਪਾਂ ਦੋ ਦੋ ਚੇਨ ਦੇ ਵਿੱਚੋਂ ਆਪਾਂ ਘੁਰੇ ਲੈਣੇ ਨੇ, ਹਾਂ ਕੁੰਡੇ ਆਪਾਂ ਇੱਕ ਇਸ ਤਰ੍ਹਾਂ ਚੁੱਕਣੇ ਨੇ, ਇਹ ਦੋ ਇੱਕ ਕਰੀ ਜਾਣਾ ਇਹਨਾਂ ਦਾ। ਇਸੇ ਤਰ੍ਹਾਂ ਹੈ ਆਪਣਾ ਤੁਸੀਂ ਗਾਂਹ ਗਾਂਹ ਬੁਣੀ ਚੱਲੋ। ਹਾਂ, ਇਸੇ ਤਰ੍ਹਾਂ ਹੁਣ ਆਪਾਂ ਇੱਕ ਚੇਨ ਕਰਕੇ ਦੂਸਰੇ ਪਾਸੇ ਆ ਗਏ। ਦੂਸਰੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਦੋਨੋਂ ਸਾਈਡਾਂ ਤੋਂ ਹੀ ਇਸੇ ਤਰ੍ਹਾਂ ਹੀ ਇੱਕੋ ਜਿਹਾ ਹੀ ਬੁਣਨਾ ਇਹ। ਇਹਦੀ ਆਪਣੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਹੈਗੀ, ਫਿਰ ਤੁਸੀਂ ਕੋਈ ਵੀ ਪਾਸਾ ਇਸ ਤਰ੍ਹਾਂ ਸਿੱਧਾ ਰੱਖ ਸਕਦੇ ਹੋ, ਦੋਨਾਂ ਪਾਸਿਓਂ ਹੀ ਇਹਦੀ ਇੱਕੋ ਜਿਹੀ ਲੁੱਕ ਆਉਂਦੀ ਆ।
ਦੋ ਰੰਗ ਬੁਣਦੇ ਹਾਂ, ਉਹਦੇ ਵਿੱਚ ਆਪਣੇ ਧਾਗੇ ਦਾ ਥੋੜ੍ਹਾ ਜਿਹਾ ਹੋ ਜਾਂਦਾ, ਪਰ ਇੱਕ ਰੰਗ ਦੇ ਵਿੱਚ ਆਪਾਂ ਨੂੰ ਇਹ ਵਧੀਆ ਲੱਗਦਾ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ, ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ ਤਾਂ ਕਿ ਮੈਂ ਹੋਰ ਵੀਡੀਓ ਤੁਹਾਡੇ ਲਈ ਇਸੇ ਤਰ੍ਹਾਂ ਨਵੇਂ ਹੋਰ ਡਿਜ਼ਾਈਨਾਂ ਦੇ ਉੱਤੇ ਜਾਂ ਹੋਰ ਕੋਈ ਵੀ ਆਪਣੇ ਹੁੰਦੇ ਨੇ ਉਹਦੇ 'ਤੇ ਲੈ ਕੇ ਆਵਾਂ, ਤੁਹਾਡੇ ਨਾਲ ਸ਼ੇਅਰ ਕਰਾਂ ਟਿਪ ਟ੍ਰਿਕਸ ਕੋਈ ਵੀ ਹੁੰਦੀਆਂ ਨੇ ਕਰੋਸ਼ੀਏ ਦੀ ਜਾਣਕਾਰੀ ਲਈ। ਆਹ ਦੇਖੋ, ਇਹ ਆਪਣਾ ਬਣ ਗਿਆ ਹੁਣ ਇਸ ਤਰ੍ਹਾਂ ਦੋਨੋਂ ਪਾਸਿਓਂ ਦੇਖੋ। ਆਹ ਆਹ ਦੇਖੋ, ਇਹਦੇ 'ਤੇ ਆਪਾਂ ਜਦੋਂ ਥੋੜ੍ਹਾ ਜਿਹਾ ਜ਼ਿਆਦਾ ਬੁਣਾਂਗੇ ਨਾ, ਆਪਾਂ ਨੂੰ ਫਿਰ ਪੈਟਰਨ ਵੀ ਡਿਜ਼ਾਈਨ ਇਹ ਕਲੀਅਰ ਆਪਾਂ ਨੂੰ ਦਿਸਦਾ ਸਾਫ਼-ਸਾਫ਼। ਪਹਿਲਾਂ ਆਪਾਂ ਨੂੰ ਥੋੜ੍ਹੇ ਦੇ ਉੱਤੇ ਨਹੀਂ ਇੰਨਾ ਪਤਾ ਚੱਲਦਾ ਇਹ ਕੁੰਡਿਆਂ ਦਾ। ਜਦੋਂ ਆਪਾਂ ਥੋੜ੍ਹਾ ਜਿਹਾ ਉੱਪਰ ਦੇ ਉੱਪਰ ਇਹਨੂੰ ਬੁਣ ਲਾਂਗੇ, ਫਿਰ ਇਹ ਆਪਾਂ ਨੂੰ ਬਹੁਤ ਵਧੀਆ ਕਲੀਅਰ ਐਨ ਦਿਸਦਾ ਵਾ, ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਟਰਾਈ ਜ਼ਰੂਰ ਕਰਿਓ। ਮੇਰੀ ਵੀਡੀਓ ਚੰਗੀ ਲੱਗਦੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਓ ਤਾਂ ਕਿ ਮੇਰੀ ਅਗਲੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ ਤੁਹਾਨੂੰ। ਧੰਨਵਾਦ।